Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਦਾ ਗੁਪਤ ਬਚਨ ਮਾਤਾ ਜੀ ਵੱਲੋਂ ਆਪਾਂ ਸਾਂਝਾ ਕਰਾਂਗੇ। ਦੀਵਾਲੀ ਦੇ ਜਿਹੜੇ ਇਹ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਸਾਨੂੰ ਇਹ ਦਾਨ ਜਿਹੜੇ ਨੇ ਉਹ ਜ਼ਰੂਰ ਕਰਨੇ ਬਣਦੇ ਨੇ। ਕਿਹੜੀਆਂ ਚੀਜ਼ਾਂ ਦੇ ਨਹੀਂ ਕਰਨੇ ਨੇ, ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਉਹ ਜ਼ਰੂਰ ਸਮਝਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆ ਜਿਹੜੇ ਦੀਵਾਲੀ ਦੇ ਦਿਨ ਨੇ, ਵੈਸੇ ਤਾਂ ਇਹਨਾਂ ਦਿਨਾਂ ਨੂੰ ਬਹੁਤਾ ਚੰਗਾ ਨਹੀਂ ਮੰਨਿਆ ਜਾਂਦਾ ਹੈ ਤੇ ਸਿਆਣੇ ਕਹਿੰਦੇ ਨੇ ਇਹ ਜਲਦੇ ਬਲਦੇ ਦਿਨ ਹੁੰਦੇ ਨੇ, ਤੇ ਆਪਣੇ ਭਾਸ਼ਾਵਾਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਐਵੇਂ ਜਿਹੜਾ ਇਹ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਕਿ ਇਹ ਜਲਦੇ ਬਲਦੇ ਦਿਨ ਹੁੰਦੇ ਨੇ ਜੀ। ਕਹਿਣ ਤੋਂ ਭਾਵ ਵੀ ਜਿਹੜੇ ਇਹ ਦਿਨ ਨੇ, ਇਹ ਦਿਨ ਕੋਈ ਬਹੁਤੇ ਚੰਗੇ ਦਿਨ ਨਹੀਂ ਨੇ। ਇਹ ਜਿਹੜੇ ਦਿਨ ਨੇ, ਇਹ ਦਿਨ ਭੂਤਾਂ ਪ੍ਰੇਤਾਂ ਵਾਲੇ ਦਿਨ ਹੁੰਦੇ ਨੇ। ਵੈਸੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕੀਤਾ। ਸਤਿਗੁਰ ਕਹਿੰਦੇ ਨੇ ਜਿਹੜਾ ਵੇਲਾ ਪਰਮਾਤਮਾ ਦੀ ਯਾਦ ਦੇ ਵਿੱਚ ਜੁੜਿਆ ਹੋਇਆ ਲੰਘਿਆ, ਉਹਦੇ ਹੁਕਮ ਉਹਦੇ ਭਾਣੇ ਦੇ ਵਿੱਚ ਲੰਘਿਆ, ਉਹ ਵੇਲਾ ਸਹੀ ਹੈ, ਉਹੀ ਸਫਲਾ ਹੈ, ਬਾਕੀ ਤੇ ਸਾਰਾ ਫਿਰ ਵੇਲਾ ਤੇਰਾ ਜਿਹੜਾ ਖਰਾਬ ਹੀ ਲੰਘਿਆ ਹੈ। ਇਹ ਗੱਲ ਯਾਦ ਰੱਖੀ, ਇਹ ਗੱਲ ਦਾ ਚਿੰਤਨ ਨਾ ਕਰੀਂ ਵੀ ਇਹ ਦਿਨ ਖਰਾਬ ਹੈ, ਇਹ ਘੜੀ ਖਰਾਬ ਹੈ। ਸਤਿਗੁਰ ਕਹਿੰਦੇ ਇਹ ਚਿੰਤਨ ਕਰੀਂ ਵੀ ਇਹ ਪਲ, ਇਹ ਘੜੀ ਗੁਰੂ ਤੋਂ ਬਿਨਾਂ ਲੰਘ ਗਈ, ਉਹਦੀ ਯਾਦ ਤੋਂ ਬਿਨਾਂ ਲੰਘ ਗਈ। ਪਿਆਰਿਓ, ਬੇਨਤੀ ਕਰਾਂ ਕਿ ਸਭ ਤੋਂ ਵੱਧ ਜਿਹੜਾ ਦਾਨ ਹੈ ਅੱਜ ਦੇ ਦਿਨਾਂ ਦੇ ਵਿੱਚ ਸਾਨੂੰ ਕਰਨਾ ਚਾਹੀਦਾ। ਤਿਉਹਾਰਾਂ ਨੂੰ ਮੁੱਖ ਰੱਖ ਕੇ ਕਰ ਲਓ, ਆਪਣਾ ਟੀਚਾ ਰੱਖ ਲਓ ਵੀ ਇੱਕ ਨੂੰ ਗੁਰੂ ਨਾਲ ਜੋੜਨਾ, ਇੱਕ ਨੂੰ ਗੁਰੂ ਘਰ ਨਾਲ ਜੋੜਨਾ, ਇੱਕ ਬੰਦੇ ਨੂੰ ਮੈਂ ਗੁਰੂ ਵਾਲਾ ਬਣਾਉਣਾ, ਬਸ ਇੱਕ ਬੰਦਾ ਮੈਂ ਗੁਰੂ ਵਾਲਾ ਬਣਾਉਣਾ, ਇੱਕ ਨੂੰ ਗੁਰੂ ਨਾਲ ਜੋੜ ਦੇਣਾ ਬਸ। ਤੇ ਜਾਂ ਫਿਰ ਆਪਣੇ ਆਪ ਨੂੰ ਜੋੜ ਲਈਏ ਵੀ ਅੱਜ ਤੋਂ ਬਾਅਦ ਮੈਂ ਗੁਰੂ ਵਾਲਾ ਬਣ ਕੇ ਜੀਣਾ, ਗੁਰੂ ਦੇ ਵਿਚਾਰਾਂ ਦੇ ਨਾਲ ਜੀਣਾ, ਉਹਦੇ ਨਾਲ ਸਾਂਝ ਪਾਉਣੀ ਹੈ। ਬਸ ਇਹ ਆਪਣੇ ਆਪ ਨੂੰ ਜਿਹੜਾ ਹੈ ਸਾਨੂੰ ਪੱਕਾ ਕਰਨਾ ਚਾਹੀਦਾ ਵੀ ਅਸੀਂ ਆਪਣੇ ਆਪ 'ਚ ਹੀ ਪੱਕੇ ਹੋ ਜਾਈਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਪੌਣੈ ਪਾਣੀ ਅਗਨੀ ਕਾ ਸੰਬੰਧ। ਇਹ ਤਾਂ ਹਵਾ, ਪਾਣੀ, ਅੱਗ ਆਦਿਕ ਤੱਤਾਂ ਦਾ ਮੇਲ ਹੈ ਜਿਹੜਾ ਸਰੀਰ ਹੈ। ਜਦੋਂ ਤੱਤ ਖਿੰਡ ਜਾਣਗੇ ਇਹ ਸਰੀਰ ਵੀ ਢਹਿ ਢੇਰੀ ਹੋ ਜਾਏਗਾ। ਪਿਆਰਿਓ, ਯਾਦ ਰੱਖਿਓ, ਸਰੀਰ ਨੂੰ ਸਫਲ ਕਰਨਾ ਹੈ, ਇਹਦੇ ਵਿਚਾਰਾਂ ਨੂੰ ਸਫਲ ਕਰਕੇ ਗੁਰੂ ਨਾਲ ਜੋੜਨਾ ਹੈ, ਸਤਿਗੁਰ ਨਾਲ ਜੋੜਨਾ ਹੈ, ਪਾਤਸ਼ਾਹ ਦੇ ਨਾਲ ਜੋੜਨਾ ਹੈ ਤੇ ਗੁਰੂ ਨਾਲ ਇਹ ਵਿਚਾਰ ਜੁੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਲ ਸਰੀਰ ਜੁੜ ਕੇ ਤੇ ਪਿਆਰਿਓ ਸਫਲ ਹੋਏਗਾ। ਅਸੀਂ ਦਾਨ ਕਰਨਾ ਹੈ ਵੱਧ ਤੋਂ ਵੱਧ, ਗੁਰੂ ਦੀ ਸਿੱਖਿਆ ਨੂੰ ਵੰਡਣਾ ਹੈ। ਤੇ ਅਸੀਂ ਦਾਨ ਕੀ ਨਹੀਂ ਕਰਨਾ, ਆਪਣੇ ਮਾੜੇ ਵਿਚਾਰ, ਭੈੜੀ ਮੱਤ ਕਿਸੇ ਨੂੰ ਨਹੀਂ ਦੇਣੀ।
ਇਹ ਗੱਲ ਸੋਚ ਲਈਏ, ਭੈੜੀ ਮੱਤ ਦਾਨ ਨਹੀਂ ਕਰਨੀ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਬਸ ਇਹ ਚੀਜ਼ ਧਿਆਨ ਵਿੱਚ ਰੱਖਣੀ ਹੈ ਵੀ ਗੁਰੂ ਦੀ ਮੱਤ ਲੈਣੀ ਹੈ ਤੇ ਗੁਰੂ ਦੀ ਮੱਤ ਲਏ ਤੋਂ ਬਗੈਰ ਬਹੁਤੇ ਬਹੁਤੇ ਵੱਡੇ ਵਿਦਵਾਨ ਡੁੱਬ ਗਏ, ਕਹਿੰਦੇ ਕਹਾਉਂਦੇ ਮੁਨੀ ਜਿਹੜੇ ਨੇ ਉਹ ਡੁੱਬ ਗਏ, ਤੇ ਅਸੀਂ ਉਹ ਨਹੀਂ ਬਣਨਾ, ਅਸੀਂ ਉਹ ਬਣਨਾ ਕਿ ਗੁਰੂ ਦੀ ਮੱਤ ਲੈ ਕੇ ਅਸੀਂ ਤਰ ਜਾਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਦੇ ਨਾਲ ਅਸੀਂ ਤਰਨਾ ਹੈ। ਪਿਆਰਿਓ, ਗੁਰੂ ਦੇ ਬਚਨ ਦੇ ਨਾਲ ਅਸੀਂ ਤਰਨਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹੀ ਗੱਲ ਤੇ ਸਾਨੂੰ ਜਿਹੜਾ ਹੈ ਉਹ ਅਵੇਅਰ ਕੀਤਾ। ਮੇਰੇ ਪਾਤਸ਼ਾਹ ਕਹਿੰਦੇ ਨੇ ਵੀ ਭਟਕੀ ਨਾ, ਨਿਰੰਕਾਰ ਆਕਾਰ ਹੈ ਆਪੇ ਆਪੇ ਭਰਮ ਭੁਲਾਏ। ਇਹ ਸਾਰਾ ਦਿਸਦਾ ਸੰਸਾਰ ਨਿਰੰਕਾਰ ਆਪ ਹੀ ਹੈ, ਪਰਮਾਤਮਾ ਦਾ ਆਪਣਾ ਹੀ ਸਰੂਪ ਹੈ। ਪਰਮਾਤਮਾ ਆਪ ਹੀ ਜੀਵਾਂ ਨੂੰ ਭਟਕਣਾ ਦੀ ਰਾਹੀਂ ਕੁਰਾਹੇ ਪਾਉਂਦਾ ਹੈ ਤੇ ਆਪ ਹੀ ਫਿਰ ਉਹਨਾਂ ਨੂੰ ਬਚਾ ਲੈਂਦਾ, ਕੱਢ ਲੈਂਦਾ ਹੈ। ਭੂਲੇ ਸਿੱਖ ਗੁਰੂ ਸਮਝਾਏ, ਉੱਜੜ ਜਾਂਦੇ ਮਾਰਗ ਪਾਏ। ਇਹ ਆਪਾਂ ਸਾਰੇ ਪੜ੍ਹਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਮੰਨ ਕੇ ਚੱਲੀਏ, ਤਿਉਹਾਰਾਂ ਨੂੰ ਮਨਾਈਏ, ਖੁਸ਼ੀਆਂ ਨੂੰ ਸਾਂਝੀਆਂ ਕਰੀਏ, ਇੱਕ ਦੂਜੇ ਨਾਲ ਤਿਉਹਾਰ ਮਨਾਈਏ, ਖੁਸ਼ੀਆਂ ਨੂੰ ਵੰਡੀਏ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਏਗੀ, ਰਹਿਮਤ ਹੋਏਗੀ। ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।